ਮਾਰੂ ਮਹੱਲਾ ਤੀਜਾ। ਨਿਰੰਕਾਰ ਆਕਾਰ ਉਪਾਇਆ।
ਇਹ ਭਾਈ ਸਤਿਗੁਰੂ ਨਾਨਕ ਦੇਵ ਦਾ ਜਿਹੜਾ ਆਕਾਰ ਹੈ, ਨਿਰੰਕਾਰ ਨੇ ਆਪ ਪੈਦਾ ਕੀਤਾ ਹੈ। ਇਹ ਜੀਆਂ ਨੂੰ ਮਾਇਆ ਦੇ ਮੋਹ ਤੋਂ ਬਚਾਉਣ ਵਾਸਤੇ ਸੱਚੇ ਪਾਤਸ਼ਾਹ ਨੇ ਆਕਾਰ ਕੀਤਾ ਹੈ। ਇਹ ਆਕਾਰ ਜਿੰਨਾ ਸਾਰੇ ਸੰਸਾਰ ਦਾ ਹੈ, ਇਹ ਵੀ ਨਿਰੰਕਾਰ ਨੇ ਪੈਦਾ ਕੀਤਾ ਹੈ।
ਮਾਇਆ ਮੋਹ ਹੁਕਮ ਬਣਾਇਆ।
ਇਹ ਜਿਹੜਾ ਮਾਇਆ ਦਾ ਮੋਹ ਜੀਆਂ ਨੂੰ ਚਿੰਬੜਿਆ, ਇਹ ਹੁਕਮ ਵਿੱਚ ਹੀ ਬਣਾਇਆ ਹੋਇਆ ਪਰਖਣ ਵਾਸਤੇ। ਇਹ ਦਾਤਾਂ 'ਚ ਫਸਦੇ ਕਿ ਮੇਰੇ 'ਚ ਲੱਗਦੇ ਹੈ, ਇਹ ਪਰਖਣ ਵਾਸਤੇ ਅਸੀਂ ਪਰ ਦਾਤ ਪਿਆਰੀ ਵਿਸਰਿਆ ਦਾਤਾਰਾਂ ਦੀ ਹਾਲਤ 'ਚ ਹੈ, ਹੁਕਮ ਵਿੱਚ ਹੀ ਬਣਾਇਆ ਪਰਖਣ ਵਾਸਤੇ ਮਹਾਰਾਜ ਜੀ ਨੇ।
ਆਪੇ ਖੇਲ ਕਰੇ ਸਭ ਕਰਤਾ।
ਇਹ ਕਰਤਾ ਪੁਰਖ ਆਪ ਹੀ ਸਾਰਿਆਂ ਖੇਲਾਂ ਨੂੰ ਖੇਲ ਕਰ ਰਿਹਾ ਹੈ।
ਸੁਣ ਸਾਚਾ ਮਨ ਵਸਾਇਂਦਾ।
ਜਿਹੜਾ ਮਹਾਰਾਜ ਤੋਂ ਸਰਵਣ ਕਰਦਾ ਸੱਚੇ ਨਾਮ ਨੂੰ, ਫਿਰ ਮੰਨਣ ਕਰਦਾ ਹੈ, ਮਨ 'ਚ ਵਸਾਉਂਦਾ, ਨਿਧਿਆਸਨ ਕਮਾਈ ਕਰਦਾ ਹੈ, ਉਹਨਾਂ ਦੇ ਵਸਾ ਦਿੰਦਾ ਮਨ 'ਚ।
ਮਾਇਆ ਮਾਈ ਤ੍ਰੈਗੁਣ ਪ੍ਰਤੀਤ ਜਮਾਇਆ।
ਮਾਈ ਮਾਏ ਅਸਤੀ ਕੀ ਮਾਈ, ਜਿਹੜਾ ਮਾਇਆ ਦਾ ਪਤੀ ਹੈ ਉਹ ਹੈ ਮਾਈ ਈਸ਼ਰ। ਮਾਇਆ ਤੇ ਮਾਇਆ ਦੇ ਪਤੀ ਈਸ਼ਰ ਨੇ ਇਹ ਮਿਲ ਕਰਕੇ ਜਦੋਂ ਮਾਇਆ ਤੇ ਈਸ਼ਰ ਇਕੱਤਰ ਹੋਏ, ਮਾਇਆ ਸਬਲ ਬ੍ਰਹਮ ਹੋਇਆ, ਉਸ ਤ੍ਰੈਗੁਣ ਪ੍ਰਸੂਤ ਮਾਇਆ। ਬ੍ਰਹਮ ਦਾ ਜਦੋਂ ਚੇਤਨ ਦਾ ਭਾਸ਼ ਪਿਆ ਉਹਦੇ ਅੰਦਰ, ਉਦੋਂ ਮਾਇਆ ਜਿਹੜੀ ਜੜ ਸੀ ਇਹ ਤ੍ਰਿਗੁਣ ਰੂਪ ਪੈਦਾ ਹੋ ਗਈ। ਰਾਜਸੀ ਤਾਮਸੀ ਸਾਂਤਕੀ ਸੁਭਾਅ ਨੂੰ ਤਿੰਨਾਂ ਗੁਣਾਂ ਦੇ ਸਹਿਤ ਵੱਖੋ ਵੱਖਰੇ ਸਤੋ ਗੁਣ ਅਤੇ ਨਰਮਾਈ ਆਦਿਕ ਤੇ ਨਿਮਰਤਾ ਤੇ ਗੁਣ ਆਦਿਕ ਦੇਵੀ ਸੰਪਦਾ ਵਾਲੇ ਅਤੇ ਆਸੁਰੀ ਸੰਪਦਾ ਵਾਲਾ ਜੋ ਹੈ ਤਮੋ ਗੁਣ, ਕ੍ਰੋਧ ਆਦਿਕ ਲੋਭ ਆਦਿਕ ਵਾਲਾ ਰਜੋ ਗੁਣ, ਇਹ ਤਿੰਨ ਗੁਣ ਰੂਪ ਹੋ ਇਹ ਪ੍ਰਸੂਤ ਇਸ ਨੂੰ ਜਮਾਉਣਾ ਕੀਤਾ ਮਾਇਆ ਨੇ, ਇਹਦੇ ਵਿੱਚੋਂ ਪੈਦਾ ਕੀਤਾ। ਪ੍ਰਸੂਤ ਭਾਵ ਨੂੰ ਪ੍ਰਾਪਤ ਜੋ ਜਮਾਉਣ ਵਾਲੀ ਹੋਈ, ਇਹਨਾਂ ਨੂੰ ਜਮਾਇਆ ਪੈਦਾ ਕੀਤਾ।
ਚਾਰੇ ਵੇਦ ਬ੍ਰਹਮੇ ਨੂੰ ਫਰਮਾਇਆ।
ਫਿਰ ਬ੍ਰਹਮਾ ਜੀ ਜਿਹੜਾ ਸੀ ਇਹ ਵੀ ਤਿੰਨਾਂ ਗੁਣਾਂ ਤੋਂ ਪੈਦਾ ਹੋਇਆ ਨੇ, ਰਾਜਸੀ ਤਾਮਸੀ ਸਾਂਤਕੀ। ਰਾਜਸੀ ਬ੍ਰਹਮਾ ਹੈ, ਸਾਂਤਕੀ ਵਿਸ਼ਨੂੰ ਹੈ, ਤਾਮਸੀ ਸ਼ਿਵ ਜੀ ਹੈ। ਇਸ ਪ੍ਰਕਾਰ ਇਹ ਪੈਦਾ ਹੋਏ ਦੇਵਤੇ ਜਦੋਂ ਪ੍ਰਸੂਤਾ ਭਾਵ ਨੂੰ ਪ੍ਰਾਪਤ ਹੋਈ ਮਾਇਆ ਤਿੰਨਾਂ ਗੁਣਾਂ ਤੋਂ।
ਚਾਰੇ ਵੇਦ ਬ੍ਰਹਮੇ ਨੂੰ ਫਰਮਾਇਆ।
ਬ੍ਰਹਮਾ ਜੀ ਦੇ ਤਾਈਂ ਚਾਰੇ ਵੇਦਾਂ ਦਾ ਉਪਦੇਸ਼ ਕਰ ਆਪ ਕਮਾਓ। ਇਸ ਪ੍ਰਕਾਰ ਬ੍ਰਹਮਾ ਜੀ ਨੂੰ ਇਹ ਫਰਮਾਨ ਹੋਇਆ, ਬ੍ਰਹਮਾ ਵੇਦਾਂ ਦੇ ਪ੍ਰਚਾਰ 'ਚ ਲੱਗ ਗਿਆ।
ਵਰੇ ਮਾਹ ਵਾਰ ਥਿਤੀ ਕਰ।
ਇਹਦੇ ਵਿੱਚ ਵੇਦ 6 ਅੰਗ ਹਨ ਸਾਧ ਸੰਗਤ ਜੀ: ਸਿੱਖਿਆ, ਕਲਪ, ਨਿਰੁਕਤ, ਜੋਤਿਸ਼, ਪਿੰਗਲ ਤੇ ਵਿਆਕਰਨ।
ਇਹ ਜਿਹੜੇ ਜੋਤਿਸ਼ ਦੇ ਅੰਸ਼ ਹੈ, ਉਸ ਦੇ ਅਨੁਸਾਰ ਕਹਿੰਦੇ ਨੇ ਵਰੇ ਬਣਾਤੇ, ਇਹ ਮਹੀਨੇ ਬਣਾਤੇ, 360 ਦਿਨ ਦਾ ਬਰਾ ਬਣਾਤਾ, 30 ਦਿਨਾਂ ਦੇ ਮਹੀਨੇ ਬਣਾਤੇ, ਵਾਰ ਸੱਤਾਂ ਦੇ ਹਫ਼ਤੇ ਬਣਾਤੇ, ਸੱਤੋਂ 15 ਬਣਾਤੀਆਂ। ਇਸ ਪ੍ਰਕਾਰ ਇਹ ਕਾਲ ਦਾ ਗਿਆਨ ਬਣਾਤਾ।
ਇਸ ਜਗ ਮਹਿ ਸੋਝੀ ਪਾਇਦਾ।
ਇਹ ਜਗ ਦੇ ਵਿੱਚ ਸੋਝੀ ਪਾਉਣ ਵਾਲਾ ਬ੍ਰਹਮਾ ਇਸ ਪ੍ਰਕਾਰ ਜੋਤਿਸ਼ ਵਿੱਦਿਆ ਦਾ ਪ੍ਰਚਾਰ ਕੀਤਾ ਤੇ ਕਰਮ ਦਾ ਤੇ ਉਪਾਸਨਾ ਤੇ ਗਿਆਨ ਦਾ ਪ੍ਰਚਾਰ ਕਰਿਆ ਇਸ ਨੇ।
ਇਸ ਜਗ ਮਹਿ ਸੋਝੀ ਪਾਇਦਾ।
ਇਹ ਜਗ ਦੇ ਵਿੱਚ ਸੋਝੀ ਪਾਉਂਦਾ ਹੈ ਬ੍ਰਹਮਾ ਜੀ ਇਸ ਗਿਆਨ ਨੂੰ ਦਿੰਦੇ ਹਨ।
ਗੁਰ ਸੇਵਾ ਤੇ ਕਰਨੀ ਸਾਰ।
ਹੇ ਭਾਈ, ਗੁਰੂ ਸਾਹਿਬ ਦੀ ਸੇਵਾ ਕਰਕੇ ਪ੍ਰਾਪਤ ਹੁੰਦਾ ਪਰਮੇਸ਼ਰ, ਇਹ ਕਮਾਈ ਸਾਰ ਸ੍ਰੇਸ਼ਟ ਹੈ ਧਰਤੀ ਦੀ।
RAM ਨਾਮ ਰਾਖੋ ਉਰ ਧਾਰ।
ਮਹਾਰਾਜ ਦੇ ਨਾਮ ਨੂੰ ਦਿਲ 'ਚ ਵਸਾ ਕੇ ਰੱਖੋ ਤਾਂ ਤ੍ਰਿਗੁਣ ਵਿਸ਼ਾ ਵੇਦਾ ਤਿੰਨਾਂ ਗੁਣਾਂ ਨੂੰ ਵਿਸ਼ੇ ਵੇਦ ਕਰਦੇ ਉੱਧਰ ਹੀ ਲੱਗੇ ਹੋਏ ਹਨ। ਇਹ
Gurbani ਵਰਤੀ ਜਗ ਅੰਤਰ।
ਸਤਿਗੁਰੂ ਨਾਨਕ ਰੂਪ ਧਾਰ ਕੇ Gurbani ਦਾ ਵਰਤਾਰਾ ਵਰਤਿਆ ਸਾਰੇ ਜੱਗ ਦੇ ਅੰਦਰ।
ਇਸ ਬਾਣੀ ਤੇ ਹਰ ਨਾਮ ਪਾਇਦਾ।
ਇਸ ਬਾਣੀ ਕਰਕੇ ਭਾਈ ਪਰਮੇਸ਼ਰ ਦਾ ਨਾਮ ਪਾਉਂਦਾ ਹੈ। ਵੇਦਾਂ ਦੇ ਅੰਦਰ 80,000 ਸੁਰਤੀ ਜਿਹੜੀ ਕਰਮ ਕਾਂਡ ਨੂੰ ਕਥਨ ਕਰਦੀ ਹੈ, ਉਹ ਕਰਮ ਕਾਂਡ ਨੂੰ 80,000 ਸੁਰਤੀ ਕਥਨ ਕਰਦੀ ਕਰਕੇ ਸਾਰੇ ਲੋਕ ਕਰਮਾਂ 'ਚ ਹੀ ਫਸੇ ਹੋਏ ਹਨ, ਕਿਉਂਕਿ ਮਾਹੌਲਤਾ ਵੀ ਕਰਮ ਕਾਂਡ ਦੀ ਉਸ ਵਿੱਚ ਹੈ। 16,000 ਸੁਰਤੀ ਜਿਹੜੀ ਹੈ ਉਪਾਸਨਾ ਨੂੰ ਕਥਨ ਕਰਦੀ ਹੈ, ਇਸ ਕਰਕੇ ਨਾਨਾ ਉਪਾਸਨਾ 'ਚ ਲੋਕ ਫਸੇ ਹੋਏ ਹਨ। 4000 ਸੁਰਤੀ ਜਿਹੜੀ ਹੈ ਉਹ ਗਿਆਨ ਨੂੰ ਕਥਨ ਕਰਦੀ ਹੈ। ਲੱਖ ਸੁਰਤੀ ਵੇਦ ਦੀ ਮੰਨੀ ਹੈ, ਉਹਦੇ 'ਚ ਗਿਆਨ ਦਾ ਕਥਨ ਹੈ। ਉਸ ਗਿਆਨ ਦੁਆਰਾ ਅਹੀ ਬ੍ਰਹਮੀ ਅਸਮੀ ਆਪਣੇ ਆਪ ਨੂੰ ਮੰਨ ਬੈਠਦੇ ਹੈ। ਸੰਤ ਪੁਲਿਸ ਕੱਪੜੀ ਜਿੱਤੇ ਸਮੇਂ ਖੁਦਾ ਬਣੇ ਬੈਠੇ ਹੈ। ਇਸ ਪ੍ਰਕਾਰ
ਇਸ ਬਾਣੀ ਤੇ ਹਰ ਨਾਮ ਪਾਇਦਾ।
ਇਸ ਕਰਕੇ ਬਾਣੀ ਰਚੀ ਹੈ ਧੁਰ ਕੀ। ਜਿਵੇਂ ਸਾਧ ਸੰਗਤ ਜੀ ਖੂਹ ਦੇ ਪਾਣੀ ਹੁੰਦਿਆਂ ਹੋਇਆਂ ਫਿਰ ਵੀ ਬੱਦਲ ਦੇ ਪਾਣੀ ਦੀ ਲੋੜ ਹੈ। ਇਹ ਵਰਖਾ ਕੀਤੀ ਗੁਰੂ ਸਾਹਿਬ ਨੇ। ਵੇਦ ਦਾ ਅਧਿਕਾਰ ਬ੍ਰਾਹਮਣ ਨੂੰ ਸੀ, ਛਤਰੀ ਸੁਣ ਸਕਦਾ ਸੀ, ਉਪਦੇਸ਼ ਨਹੀਂ ਦੇ ਸਕਦਾ। ਵੈਸ ਤੇ ਸ਼ੂਦਰ ਗ੍ਰਹਿਣ ਨਹੀਂ ਸੀ ਕਰ ਸਕਦੇ। ਚੌਹਾਂ ਵਰਨਾਂ ਦੀ ਇਸਤਰੀ ਨੂੰ ਅਧਿਕਾਰ ਨਹੀਂ ਸੀ ਵੇਦ ਦੇ ਮੰਤਰ ਦਾ ਸੁਣਨ ਦਾ ਤੇ ਕਮਾਉਣ ਦਾ। ਜੇ ਸ਼ੂਦਰ ਸੁਣ ਲਵੇ ਤਾਂ ਕੰਨਾਂ ਛਿੱਕਾ ਪਾ ਕੇ ਢਾਲ ਦੇਣਾ, ਮਨੂ ਸਿਮਰਤੀ ਲਿਖਿਆ ਹੋਇਆ ਹੈ। ਜੇ ਸ਼ੂਦਰ ਉਪਦੇਸ਼ ਦੇਵੇ ਤਾਂ ਉਹਦੀ ਜ਼ਬਾਨ ਨੂੰ ਕੱਟ ਦੇਣਾ ਲਿਖਿਆ ਹੋਇਆ ਹੈ। ਐਡੀ ਪਾਬੰਦੀ ਸੀ ਸਾਧ ਸੰਗਤ ਜੀ। ਅਤੇ ਇਸ ਪ੍ਰਕਾਰ ਇਸ ਪਾਬੰਦੀਆਂ ਨੂੰ ਚੱਕ ਕੇ ਵਰਖਾ ਦਾ ਪਾਣੀ ਗੁਰੂ ਸਾਹਿਬ Gurbani ਬਖਸ਼ੀ ਹੈ ਕਿ ਸਭ ਕੋਈ ਜੋ ਜੋ ਜਪੇ ਤਿਸ ਕੀ ਗਤ ਹੋਏ। ਸਭ ਦੀ ਕਲਿਆਣ ਕਰਨ ਵਾਸਤੇ ਚੌਂ ਜੁਗਾਂ ਕਾ ਹੁਣ ਨਵੇੜਾ, ਨਰ ਮਨੁੱਖਾਂ ਨੂੰ ਇੱਕ ਦਾਣਾ ਇੱਕੋ ਜਿਹਾ ਖਜ਼ਾਨਾ ਬਖਸ਼ਿਆ ਸਤਿਗੁਰੂ ਜੀ ਨੇ Gurbani.
Gurbani ਵਰਤੀ ਜਗ ਅੰਤਰ।
ਇਹ ਸੰਸਾਰ ਦੇ ਅੰਦਰ Gurbani ਨੂੰ ਮਹਾਰਾਜ ਸਾਹਿਬ ਨੇ ਵਰਤਿਆ ਵਰਖਾ ਦੀ ਨਿਆਈ, ਜੈਸੀ ਧਰਤੀ ਉੱਪਰ ਮੇਘਲਾ ਵਰਸਤਾ, ਕਿਆ ਧਰਤੀ ਮੱਧੇ ਪਾਣੀ ਨਹੀਂ, ਜੈਸੇ ਧਰਤੀ ਮੱਧੇ ਪਾਣੀ ਪ੍ਰਗਾਸਾ ਬਿਨ ਪਗਾਂ ਬਰਸੇ ਫਿਰਾਹੀ। ਇਹ ਬਿਨਾਂ ਪੈਰਾਂ ਤੋਂ ਹੈ ਪਾਣੀ ਜਿਹੜਾ ਖੂਹਾਂ ਦਾ, ਇਹ ਬਰਸਦਾ ਫਿਰਦਾ ਹੈ।
ਇਸ ਬਾਣੀ ਤੇ ਹਰ ਨਾਮ ਪਾਇਂਦਾ।
ਇਸ Gurbani ਦੁਆਰਾ ਚਾਹੇ ਸੂਦਰ ਹੋਵੇ, ਖੱਤਰੀ, ਬ੍ਰਾਹਮਣ, ਸੂਰਦਾਸ, ਸੁਰਦੇਸ਼, ਚੌ ਵਰਨਾਂ ਕੋ ਸਾਂਝਾ, ਸਾਰਿਆਂ ਤੋਂ ਕੋਈ ਇਸਤਰੀ ਹੋਵੇ, ਪੁਰਖ ਹੋਵੇ, ਜਾਤ ਅਜਾਤ ਜਪੇ ਜਨ ਕੋਏ, ਸਭ ਦੀ ਕਲਿਆਣ ਕਰਨ ਵਾਸਤੇ ਬਾਣੀ ਤੋਂ ਭਾਈ ਨਾਮ ਪਾ ਸਕਦਾ ਜੋ ਪੁਰਖ ਪਾਉਣਾ ਚਾਹੇ।
ਵੇਦ ਪੜੈ ਅਨਦਿਨ ਵਾਦ ਸਮਾਲੇ।
ਇਹ ਮਹਾਰਾਜ ਵੇਦਾਂ ਨਾਲ ਨਹੀਂ ਨਾਮ ਮਿਲਦਾ। ਮਹਾਰਾਜ ਕਹਿੰਦੇ ਭਾਈ ਜਿਹੜੇ ਵੇਦਾਂ ਨੂੰ ਪੜ੍ਹਦੇ ਹੈ, ਰਾਤ ਨੂੰ ਝਗੜਿਆਂ ਨੂੰ ਸੰਭਾਲਦੇ, ਛੇ ਸ਼ਾਸਤਰ ਰਿਸ਼ੀਆਂ ਨੂੰ ਬਣਾ ਤੇ ਕੋਈ ਸਾਂਖ ਮੰਨੀ ਬੈਠਾ ਹੈ, ਆਪ ਨੂੰ ਅਨੀਸ਼ਵਰਵਾਦੀ ਹੈ, ਕੋਈ ਨਿਆਂ ਵਾਲਾ ਈਸ਼ਵਰ ਨੂੰ ਇੱਕ ਦੇਸੀ ਮੰਨੀ ਬੈਠਾ ਹੈ। ਇਸੇ ਪ੍ਰਕਾਰ ਇਹ ਝਗੜਿਆਂ 'ਚ ਹੀ ਸੰਭਾਲੀ ਰੱਖਦੇ ਹਰ ਵਕਤ, ਝਗੜਿਆਂ ਦੀ ਸਾਂਭ 'ਚ ਪਏ ਰਹਿੰਦੇ ਵੇਦਾਂ ਨੂੰ ਪੜ੍ਹਨ ਵਾਲੇ ਲੋਕ।
ਨਾਮ ਨ ਚੇਤੈ ਬੱਧਾ ਜਮ ਕਾਲੇ।
ਅਤੇ ਮਹਾਰਾਜ ਦਾ ਨਾਮ ਨਹੀਂ ਚੇਤੇ ਕਰਦਾ, ਫਿਰ ਝਗੜਿਆਂ 'ਚ ਪਿਆ ਜਮਕਾਲ ਦੇ ਬੱਧਾ ਹੋਇਆ ਕੈਦੀ ਹੋ ਜਾਂਦਾ ਹੈ ਅੰਤ ਨੂੰ।
ਦੂਜੈ ਭਾਇ ਸਦਾ ਦੁਖ ਪਾਏ।
ਇਹ ਪ੍ਰੇਮੀਓ ਦ્વੈਤ ਭਾਈ ਹੈ ਮਹਾਰਾਜ ਦੇ ਨਾਮ ਤੋਂ ਬਿਨਾਂ ਸਦਾ
ਦੂਜੈ ਭਾਇ ਸਦਾ ਦੁਖ ਪਾਏ।
ਦ્વੈਤ ਭਾਅ ਕਰਕੇ ਸਦਾ ਦੁੱਖ ਦੇ ਤਾਈਂ ਪਾਉਂਦਾ ਹੈ।
ਤ੍ਰੈ ਗੁਣ ਭਰਮ ਭੁਲਾਏ ਦਾ।
ਇਹ ਤਿੰਨਾਂ ਗੁਣਾਂ ਦੀ ਬਰਮਾ ਦੀ ਉਪਾਸਨਾ ਚ, ਕੋਈ ਵਿਸ਼ਨੂੰ ਦੀ ਉਪਾਸਨਾ, ਕੋਈ ਸ਼ਿਵ ਜੀ ਦੀ ਉਪਾਸਨਾ, ਭਰਮ ਚ ਭੁੱਲੇ ਰਹੇ ਆ। ਇੱਕ ਵਾਹਿਗੁਰੂ ਨਹੀਂ ਜਾਣਦੇ ਵੀ ਸਰਬ ਪਾਲਕ ਸਰਬ ਘਾਲਕ ਸਰਬ ਕੋ ਪੁਨਕਾਲ ਇੱਕੋ ਹੀ ਹੈ। ਇਸ ਪ੍ਰਕਾਰ ਤਿੰਨਾਂ ਗੁਣਾਂ ਦੇ ਭਰਮ ਚ ਭੁੱਲਣ ਚ ਆ ਰਹੇ ਹਨ।
ਗੁਰਮੁਖ ਏਕ ਸਿਉ ਲਿਵ ਲਾਏ।
ਜਿਹੜੇ ਗੁਰਮੁਖ ਤੋਂ ਇੱਕ ਵਾਹਿਗੁਰੂ ਕੀ ਲਿਵ ਲਾਉਂਦੇ ਹਨ।
ਤ੍ਰਿਵਿਧ ਮਨਸਾ ਮਨਹਿ ਸਮਾਏ।
ਇਹ ਤਿੰਨ ਪ੍ਰਕਾਰ ਦੀ ਜਿਹੜੀ ਮਨਸਾ ਵਾਸਨਾ ਹੈ ਨਾ, ਕਿਤ ਕਿਤ ਲੋਕ ਇੱਖਣਾ ਤੀਨੀ, ਤਿੰਨਾਂ ਦੇਵਤਿਆਂ ਦੀ ਵੱਖੋ ਵੱਖਰੀ ਉਪਾਸਨਾ ਕਰਨੀ, ਇਹ ਗੁਰਮੁਖ ਮਨਸਾ ਮਨ ਵਿੱਚ ਹੀ ਲੀਨ ਕਰ ਦਿੰਦੇ, ਮੇਟ ਦਿੰਦੇ ਹਨ।
ਮਨਹਿ ਸਮਾਏ। ਸਾਚੈ ਸ਼ਬਦ ਸਦਾ ਹੈ ਮੁਕਤਾ।
ਇਹ ਭਾਈ ਜੋ ਸੱਚੇ ਗੁਰਾਂ ਦੇ ਸ਼ਬਦ ਲੱਗਾ ਸਦਾ ਵਾਸਤੇ ਮੁਕਤ ਹੈ।
ਮਾਇਆ ਮੋਹ ਚੁਕਾਏ ਦਾ।
ਮਾਇਆ ਦਾ ਮੋਹ ਸੱਚੇ ਪਾਤਸ਼ਾਹ ਦੇ ਹਿਰਦੇ 'ਚ ਚੁਕਾ ਦਿੰਦੇ ਹਨ।
ਜੋ ਧੁਰ ਰਾਤੇ ਸੇ ਹੁਣ ਰਾਤੇ।
ਜਿਹੜੇ ਭਾਈ ਧੁਰੋਂ ਆਦਿ ਜਨਮ ਤੋਂ ਲਾ ਕੇ ਰੱਖੇ ਹੋਏ ਹੈ, ਉਹੀ ਇਸ ਮਨੁੱਖਾ ਜਨਮ ਚ ਆ ਕੇ ਰੰਗੇ ਗਏ ਹਨ।
ਗੁਰ ਪ੍ਰਸਾਦੀ ਸਹਜੇ ਮਾਤੇ।
ਗੁਰਾਂ ਦੀ ਕਿਰਪਾ ਕਰਕੇ ਸਿੱਧੇ ਹੀ ਮਸਤ ਰਹਿੰਦੇ ਹਨ, ਵਾਹਿਗੁਰੂ ਦੇ ਵਿੱਚ ਲੀਨ ਰਹਿੰਦੇ ਹਨ।
ਸਤਿਗੁਰ ਸੇਵ ਸਦਾ ਪ੍ਰਭ ਪਾਇਆ।
ਜਿਨ੍ਹਾਂ ਜਿਨ੍ਹਾਂ ਸਤਿਗੁਰੂ ਨਾਨਕ ਦੇਵ ਜੀ ਦਾ ਸੇਵਨ ਕੀਤਾ ਹੈ, ਸਦਾ ਰਹਿਣ ਵਾਲੇ ਪ੍ਰਭੂ ਅਕਾਲ ਪੁਰਖ ਨੂੰ ਉਹਨਾਂ ਨੂੰ ਪਾ ਲਿਆ ਹੈ।
ਆਪੈ ਆਪ ਮਿਲਾਏ ਦਾ।
ਉਹਨੂੰ ਆਪਣੇ ਸਰੂਪ ਦੇ ਗਿਆਨ ਕਰਕੇ ਆਪ ਹੀ ਮੇਲ ਲੈਂਦਾ ਹੈ।
ਮਾਇਆ ਮੋਹ ਭਰਮ,
ਜੋ ਤੈਨੂੰ ਪਤਾ ਲੱਖ ਅਰਥ ਰੂਪ ਆਪਾ ਜੀਵ ਦਾ ਹੈ ਤੇ ਤਤਪਰ ਦਾ ਅਰਥ ਈਸ਼ਵਰ ਦਾ ਹੈ, ਉਹਦੇ ਚ ਮੇਲ ਲੈਂਦਾ ਹੈ।
ਮਾਇਆ ਮੋਹ ਭਰਮਨ ਪਾਏ।
ਇਹ ਜਿਹੜੀ ਮਾਇਆ ਦੀ ਮੋਹ ਨੂੰ ਭਰਮਣੀ ਪਾਈ ਹੋਈ ਹੈ, ਇਸ ਭਰਮਣੀ 'ਚ ਸਾਰੇ ਜੀਆਂ ਨੂੰ ਪਾ ਛੱਡਿਆ ਹੈ। ਮੰਮੇ ਨੂੰ ਸਿਹਾਰੀ ਹੈ ਨਾ, ਮਾਇਆ ਮੋਹ ਭਰਮਨ ਪਾਏ ਇਕੱਠਾ ਹੀ ਪਾਠ ਕਰਦੇ ਹੈ।
ਹਾਂਜੀ।
ਮਾਇਆ ਮੋਹ ਨੂੰ ਭਰਮਣੀ ਪਾਈ ਹੋਈ ਹੈ, ਇਹਦੇ 'ਚ ਜੀਵ ਭਰਮਦੇ ਰਹਿੰਦੇ ਹੈ। ਮਾਇਆ ਦੇ ਮੋਹ 'ਚ ਭਰਮ 'ਚ ਨਾ ਆਪਣੇ ਆਪ ਨੂੰ ਪਾਵੇ, ਜੇ ਨਖੇਧ ਮੰਨੀਏ ਭਰਮਣੀ 'ਚ ਹੀ ਪਾਈ ਰੱਖਦੇ ਆ। ਮਾਇਆ ਦੇ ਮੋਹ ਨੇ ਐਸੀ ਭਰਮਣੀ ਪਾਈ ਹੈ, ਹਮੇਸ਼ਾ ਲਈ ਜੀਵ ਚੱਕਰ ਜੋ ਪਏ ਰਹਿੰਦੇ ਹਨ 84 ਵਿੱਚ।
ਦੂਜੈ ਭਾਇ ਲੱਗਾ ਦੁਖ ਪਾਏ।
ਇਹ ਦੁਆਜ ਭਾਜ ਲੱਗਾ ਹੋਇਆ ਜੀਵ ਜੰਮਣ ਮਰਨ ਦਾ ਦੁੱਖ ਹੀ ਪਾਉਂਦਾ ਹੈ।
ਸੂਹਾ ਰੰਗ ਦਿਨ ਥੋੜੇ ਹੋਵੈ।
ਸੂਹਾ ਜਿਹੜਾ ਕੁਸੁੰਬੇ ਦਾ ਰੰਗ ਹੁੰਦਾ, ਉਹ ਕੱਚਾ ਰੰਗ ਹੁੰਦਾ, ਥੋੜਾ ਚਿਰ ਹੀ ਰਹਿੰਦਾ ਹੈ ਭਟਕ ਉਸ ਦੀ,
ਇਸ ਜਾਂਦੇ ਦਿਲਮ ਨਾ ਲਾਇਦਾ।
ਉਹਦੇ ਉੱਡਦਿਆਂ ਹੋਇਆਂ ਦੇਰ ਨਹੀਂ ਲੱਗਦੀ। ਇਸੇ ਪ੍ਰਕਾਰ ਮਾਈਕੀ ਰੰਗ ਜਿਹੜਾ ਸੂਹਾ ਕੱਚਾ ਹੈ, ਇਹਦਾ ਜਿਹੜਾ ਆਨੰਦ ਹੈ, ਜਿਸ ਸੋਹਣ ਪੱਟੀਆਂ ਮੰਗੀ ਤਾਂ ਸੰਧੂਰ, ਸਿਰ ਕਾਤੀ ਮਨੀ ਮੁੰਨੀਆਂ ਨੂੰ ਗਲ ਵਿੱਚ ਆਵੇ ਧੂੜ, ਮਹਿਲਾਂ ਅੰਦਰ ਹੁੰਦੀਆਂ ਹੁਣ ਮਹਿਲ ਮਿਲ ਹਦੂਰ। ਇਸ ਪ੍ਰਕਾਰ ਦੀ ਹਾਲਤ ਹੋ ਜਾਂਦੀ। ਮਾਇਆ ਰੰਗ ਸੂਹਾ ਕੁਸੁੰਬੇ ਦਾ ਕੱਚਾ ਰੰਗ ਹੈ।
ਇਸ ਜਾਂਦੇ ਦਿਲਮ ਨਾ ਲਾਇਦਾ।
ਜਦੋਂ ਰੋਗ ਰੂਪੀ ਇਸ ਦੇ ਉੱਤੇ ਪੈ ਜਾਂਦਾ ਪਾਣੀ, ਉਦੋਂ ਚਲਿਆ ਜਾਂਦਾ, ਦੇਰ ਨਹੀਂ ਲੱਗਦੀ ਹੈ ਜਾਂ ਕੋਈ ਬਿਪਤਾ ਬਣੇ।
ਇਹੋ ਮਨ ਭੈ ਭਾਏ ਰੰਗਾਏ।
ਇਹਨੂੰ ਮਨ ਨੂੰ ਚਾਹੀਦਾ ਭੈ ਦਾ ਪੈ ਚਾੜ ਕਰਕੇ ਤੇ ਪ੍ਰੇਮ ਦੇ ਰੰਗ 'ਚ ਰੰਗਾਉਣਾ ਕਰੇ ਇਸ ਮਨ ਨੂੰ।
ਇਤ ਰੰਗ ਸਾਚੇ ਮਾਹਿ ਸਮਾਏ।
ਇਸ ਮਜੀਠੀ ਪੱਕੇ ਭਗਤੀ ਦੇ ਰੰਗ 'ਚ ਸੱਚੇ ਅਕਾਲ ਪੁਰਖ 'ਚ ਸਮਾ ਜਾਂਦਾ। ਮਹਾਰਾਜ ਕਹਿੰਦੇ ਹਨ,
ਪੂਰੈ ਭਾਗ ਕੋ ਇਹੋ ਰੰਗ ਪਾਏ।
ਇਹ ਪੂਰਿਆਂ ਭਾਗਾਂ ਕਰਕੇ ਕਾਇਆ ਰੰਗਣ ਜੇਠੀਏ ਪਾਈਐ ਨਾਮ ਮਜੀਠ ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਜੀ। ਪੂਰਿਆਂ ਭਾਗਾਂ ਕਰਕੇ ਕੋਈ ਇਹ ਪਾ ਸਕਦਾ ਰੰਗ ਪ੍ਰੇਮ ਭਗਤੀ ਦਾ।
ਗੁਰਮਤੀ ਰੰਗ ਚੜਾਇਦਾ।
ਇਹ ਗੁਰਮਤਿ ਨੂੰ ਜਿਹੜੇ ਧਾਰਨ ਕਰਦੇ ਉਹਨਾਂ ਦੇ ਤਾਂ ਹੀ ਰੰਗ ਆਨੰਦ ਪਰਮੇਸ਼ਰ ਚਾੜ ਦਿੰਦਾ ਹੈ।
ਮਨ ਮੁਖ ਬਹੁਤ ਕਰੇ ਅਭਿਮਾਨ।
ਮਨਮੁਖ ਲੋਕ ਤਾਂ ਸਾਧਨਾ ਦਾ ਬੜਾ ਹੰਕਾਰ ਕਰਦੇ ਕਿ ਮੇਰੇ ਵਰਗਾ ਕੋਈ ਦੁਨੀਆ 'ਚ ਕਮਾਈ ਵਾਲਾ ਹੀ ਹੈ ਨਹੀਂ।
ਦਰਗਹ ਕਭੀ ਨਾ ਪਾਵੈ ਮਾਨ।
ਇਸ ਕਰਕੇ ਹੰਕਾਰੀ ਆਦਮੀ ਕਦੇ ਦਰਗਾਹ 'ਚ ਆਦਰ ਨਹੀਂ ਪਾਉਂਦਾ। ਇੱਕ 12 ਸਾਲ ਸੰਤ ਸਿਲਾ ਦੇ ਉੱਤੇ ਬੈਠਾ ਰਿਹਾ। ਉਸ ਨੇ ਕਿਹਾ, ਹੇ ਖੁਦਾ ਮੇਰਾ ਨਿਆਂ ਕਰ। ਆਵਾਜ਼ ਆਈ ਪੈਗੰਬਰ ਦੇ ਰਾਹੀਂ, ਕਹਿੰਦੇ ਵੀ ਖੁਦਾ ਵੱਲੋਂ ਇਹ ਆਗਿਆ ਆਈ ਹੈ ਕਿ ਤੂੰ ਇਹ 12 ਸਾਲ ਇਹਦੇ ਤੇ ਸਿਲਾ ਤੇ ਬੈਠੇ ਦੀ ਧੂਮ ਨਹੀਂ ਨਿਕਲਣ ਦਿੱਤੀ। ਇਹ ਨਿਆਂ ਹੈ ਖੁਦਾ ਵੱਲੋਂ, 12 ਸਾਲ ਤੂੰ ਇਹਨੂੰ ਚੱਕ ਸਿਲਾ ਨੂੰ ਤੇ ਫੇਰ ਤੇਰਾ ਨਿਆਂ ਕਰਾਂਗੇ, ਅਦਲ ਕਰਾਂਗੇ ਤੇਰੇ ਨਾਲ। ਇਸ ਪ੍ਰਕਾਰ ਸਾਧ ਸੰਗਤ ਜੀ
ਦਰਗਹਿ ਕਭੀ ਨ ਪਾਵੈ ਮਾਨ।
ਦਰਗਾਹ 'ਚ ਮਾਣ ਨਹੀਂ, ਪਰ ਉਹ 12 ਸਾਲ ਸਿਲਾ ਚੱਕਣੀ ਪਈ। ਉਹ ਸਾਧ ਨੂੰ ਹੰਕਾਰ ਕੀਤਾ ਜਿਵੇਂ ਇੱਕੇ ਥਾਂ ਹੀ ਬੈਠਾ ਰਿਹਾ ਹਾਂ।
ਦੂਜੈ ਲਾਗੇ ਜਨਮ ਗਵਾਇਆ।
ਗਵਾਚ 'ਚ ਲੱਗਿਆ ਨਾ, ਆਪਣੇ ਜਨਮ ਨੂੰ ਹੀ ਗਵਾ ਲਿਆ।
ਬਿਨ ਬੂਝੇ ਦੁਖ ਪਾਇਦਾ।
ਸਤਿਗੁਰੂ ਜੀ ਨੇ ਕਿਹਾ ਕਿਸ ਉੱਪਰ ਉਹ ਟਿਕਟ ਕੇ ਕਿਸ ਨੂੰ ਗੌਰ ਕਰੇ, ਕਿਸ ਨੂੰ ਕਹੀਏ ਨਾਨਕਾ, ਕਿਸ ਨੂੰ ਕਰਤਾ ਦੇ ਹੁਕਮ ਰਹਾਏ ਆਪਣੇ ਮੂਰਖ ਆਪ ਗਣੇ।
ਬਿਨ ਬੂਝੇ ਦੁਖ ਪਾਇਦਾ।
ਬਿਨਾਂ ਸਮਝੇ ਤੋਂ ਗੁਰਾਂ ਦੇ ਉਪਦੇਸ਼ ਨੂੰ, ਗੁਰਾਂ ਦੇ ਪੁੱਛੇ ਤੋਂ ਬਿਨਾਂ ਜੰਮਣ ਮਰਨ ਦੇ ਦੁੱਖ ਨਹੀਂ ਪਾਉਂਦਾ ਹੈ।
ਮੇਰਾ ਪ੍ਰਭ ਅੰਦਰ ਆਪ ਲੁਕਾਇਆ।
ਮੇਰੇ ਪ੍ਰਭੂ ਨੇ ਅੰਦਰ ਸਾਰਿਆਂ ਦੇ ਆਪ ਹੀ ਗੁਪਤ ਰੂਪ ਹੋ ਕੇ, ਜਿਵੇਂ ਲੋਕ ਆਂਜਨ ਕੋਈ ਪਾ ਲਵੇ ਸਾਧ ਸੰਗਤ ਜੀ, ਉਹ ਆਪ ਨਹੀਂ ਦਿਸਦਾ, ਸਾਰਿਆਂ ਮਹਿਲਾਂ 'ਚ ਫਿਰੇ ਆਉਂਦਾ ਹੈ ਤੇ ਉਹ ਹੋਰ ਸਭ ਦੀਆਂ ਚੀਜ਼ਾਂ ਨੂੰ ਦਿਖਦੀਆਂ। ਇਵੇਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਆਪਣਾ ਆਪ ਗੁਪਤ ਕੀਤਾ ਹੋਇਆ, ਲੁਕੋਇਆ ਹੋਇਆ, ਬੈਠਾ ਅੰਦਰ ਸਾਰਿਆਂ ਦੇ ਆਪ ਵੇਖ ਰਿਹਾ ਸਭਨਾਂ ਨੂੰ।
ਗੁਰ ਪ੍ਰਸਾਦੀ ਹਰ ਮਿਲੈ ਮਿਲਾਇਆ।
ਸਤਿਗੁਰਾਂ ਦੀ ਕਿਰਪਾ ਕਰਕੇ ਗੁਰਾਂ ਦਾ ਮਿਲਾਇਆ ਹੋਇਆ ਪਰਮੇਸ਼ਰ ਮਿਲਦਾ ਹੈ।
ਸੱਚਾ ਪ੍ਰਭ ਸੱਚਾ ਵਾਪਾਰਾ।
ਉਹ ਸੱਚਾ ਸਮਰੱਥ ਵਾਹਿਗੁਰੂ ਹੈ, ਉਹਦੇ ਨਾਮ ਦਾ ਜਪਣਾ ਜਪਾਉਣ ਨੂੰ ਸੱਚਾ ਵਪਾਰ ਹੈ।
ਨਾਮ ਅਮੋਲਕ ਪਾਇਦਾ।
ਇਹ ਅਮੋਲਕ ਨਾਮ ਉਹ ਗੁਰਸਿੱਖ ਪਾ ਲੈਂਦਾ ਹੈ, ਹਰ ਆਪ ਮੁਲਕਾ ਮੁੱਲ ਨਾ ਪਾਇਆ ਜਾਏ।
ਇਸ ਕਾਇਆ ਕੀ ਕੀਮਤ ਕਿਨੈ ਨਾ ਪਾਈ।
ਇਹ ਮਨੁੱਖਾ ਦੇ ਜਿਹੜੀ ਹੈ ਕਾਇਆ, ਇਹਦੇ ਮੁੱਲ ਨਹੀਂ ਕਿਸੇ ਨੇ ਪਾਇਆ ਹੈ। ਐਵੇਂ ਵਿਸ਼ਿਆਂ 'ਚ ਲੱਗ ਕੇ ਢੰਗ ਦੇ ਭਾੜੇ ਗਵਾ ਕੇ ਸਾਰੇ ਚਲੇ ਗਏ ਹਨ।
ਮੇਰਾ ਠਾਕੁਰ ਇਹ ਬਣਤ ਬਣਾਈ।
ਇਹ ਮੇਰੇ ਠਾਕੁਰ ਨੇ ਆਪ ਦੀ ਪ੍ਰਾਪਤੀ ਵਾਸਤੇ ਮਨੁੱਖਾ ਦੇਹ ਦੀ ਬਣਾਵਟ ਬਣਾਈ ਹੈ।
ਗੁਰਮੁਖ ਹੋਵੈ ਸੋ ਕਾਇਆ ਸੋਧੈ।
ਜਿਹੜੇ ਗੁਰਮੁਖ ਹੁੰਦੇ ਦੇਹ ਦੀ ਸੁੱਧ ਕਰਦੇ ਆ, ਸੁੱਧ ਕਰਦੇ ਵਿਕਾਰਾਂ ਤੋਂ ਬਚਾਉਂਦੇ ਆ, ਸੁੱਧ ਖੋਜ ਕਰਦੇ ਇਸ ਦੇਹ ਦੇ ਅੰਦਰ।
ਆਪਹਿ ਆਪ ਮਿਲਾਇਂਦਾ।
ਉਹਨੂੰ ਆਪਣੇ ਸਰੂਪ ਦੇ ਗਿਆਨ ਕਰਕੇ ਮੇਰਾ ਵਾਹਿਗੁਰੂ ਆਪ ਹੀ ਮੇਲ ਲੈਂਦਾ ਹੈ।
ਕਾਇਆ ਵਿੱਚ ਟੋਟਾ ਕਾਇਆ ਵਿੱਚ ਲਾਹਾ।
ਸਾਧ ਸੰਗਤ ਜੀ, ਇਹ ਮਨੁੱਖਾ ਦੇ ਜਿਹੜਾ ਡੇਲੀ ਦੀਵੇ ਦੀ ਨਿਆਈ ਹੈ, ਇਹਦੇ ਵਿੱਚ ਟੋਟਾ ਵੀ ਹੈ, ਜੇ ਵਿਸ਼ਿਆਂ ਵੱਲ ਲੱਗ ਜੇ ਤੇ 84 ਲੱਖ ਜੂਨ 'ਚ ਜਾਣਾ ਪੈਂਦਾ ਹੈ। ਤੇ ਲਾਹਾ ਵੀ ਬੜਾ ਹੈ, ਜੇ ਵਾਹਿਗੁਰੂ ਵੱਲ ਲੱਗ ਜੇ ਮੁਕਤ ਹੋ ਜਾਂਦਾ, ਮੁੜ ਕੇ ਜਨਮਾਂ ਦੀ ਕੈਦ ਤੋਂ ਛੁੱਟ ਜਾਂਦਾ, ਕੁਲਾਂ ਦਾ ਵੀ ਉਧਾਰ ਕਰ ਲੈਂਦਾ। ਲਾਹਾ ਵੀ ਬੜਾ ਭਾਰੀ ਹੈ।
ਗੁਰਮੁਖ ਖੋਜੇ ਬੇਪਰਵਾਹ।
ਜਿਹੜੇ ਗੁਰਮੁਖ ਉਹ ਲਾਹੇ ਨੂੰ ਭਾਲਦੇ ਆ, ਉਹਦਾ ਬੇਪਰਵਾਹ ਨੂੰ ਭਾਲ ਲੈਂਦੇ, ਖੋਜਦੇ ਹਿਰਦੇ ਦੇ ਅੰਦਰੋਂ।
ਗੁਰਮੁਖ ਵਣਜ ਸਦਾ ਸੁਖ ਪਾਏ।
ਜਿਹੜੇ ਗੁਰਮੁਖ ਬਣ ਕੇ ਗੁਰਾਂ ਦੁਆਰਾ ਨਾਮ ਦਾ ਵਣਜਣਾ ਖਰੀਦਣਾ ਕਰਦੇ ਹੈ, ਉਹ ਸਦਾ ਸੁਖ ਨੂੰ ਪਾਉਂਦੇ ਹਨ।
ਸਹਜੇ ਸਹਿਜ ਮਿਲਾਇਂਦਾ।
ਸਹਿਜੇ ਸ਼ਾਂਤੀ ਪੂਰਵਕ ਸਹਿ ਸਰੂਪ ਵਿੱਚ ਮਹਾਰਾਜ ਮੇਲ ਲੈਂਦਾ ਹੈ, ਗਿਆਨ ਕਰਕੇ ਸਹਿਜੇ ਸ਼ਾਂਤ ਰੂਪ ਵਿੱਚ ਮੇਲ ਲੈਂਦਾ ਹੈ।
ਸੱਚਾ ਮਹਿਲ ਸੱਚੇ ਭੰਡਾਰਾ।
ਉਹਦਾ ਸੱਚਾ ਮਹੱਲਾ ਸਾਧ ਸੰਗਤ ਸੱਚੇ ਸੰਤਾਂ ਦੇ ਹਿਰਦੇ ਰੂਪੀ ਭੰਡਾਰੇ ਭਰੇ ਹੋਏ ਹੈ। ਸੱਚਾ ਮਹੱਲ ਹੈ ਸਰੂਪ ਮਹਾਰਾਜ ਦਾ, ਸੱਚੇ ਭੰਡਾਰੇ ਹਨ ਸੰਤਾਂ ਦੇ ਅੰਤःਕਰਨ ਮਹਾਤਮਾ ਦੇ।
ਆਪੇ ਦੇਵੈ ਦੇਵਨਹਾਰਾ।
ਦੇਵਨਹਾਰਾ ਬਾਰ ਸੰਗਤ ਨਾਲ ਮਿਲਾ ਕੇ ਆਪ ਹੀ ਮੇਰਾ ਵਾਹਿਗੁਰੂ ਬਖਸ਼ਿਸ਼ ਕਰ ਦਿੰਦਾ ਹੈ।
ਗੁਰਮੁਖ ਸਾਲਾਹੇ ਸੁਖ ਦਾਤੇ।
ਜਿਹੜੇ ਗੁਰਮੁਖ ਹਨ ਉਹ ਸੁਖ ਦਾਤੇ ਵਾਹਿਗੁਰੂ ਨੂੰ ਹਰ ਵਕਤ ਸਲਾਉਂਦੇ ਰਹਿੰਦੇ ਹਨ।
ਮਨ ਮੇਲੇ ਕੀਮਤ ਪਾਇਂਦਾ।
ਜਿਨ੍ਹਾਂ ਨੂੰ ਮਨ ਵਿੱਚ ਮਹਾਰਾਜ ਸਾਹਿਬ ਮੇਲ ਲੈਂਦਾ, ਮਨ ਮੇਲੀ ਹੋਏ ਹੈ, ਉਹ ਵਾਹਿਗੁਰੂ ਜਿਹੜਾ ਮਨ ਮਿਲਾ ਲੈਂਦਾ ਮਹਾਰਾਜ ਉਹ ਕੀਮਤ ਪਾ ਲੈਂਦਾ। ਉਲਟ ਕੇ ਮਨ ਨੂੰ ਦੱਸਣ ਦੀ ਸਾਧ ਸੰਗਤ ਜੀ ਜਾਂਚ ਨਹੀਂ ਰਹਿੰਦੀ, ਕਿਉਂਕਿ ਉੱਥੇ ਕਥਨ ਕਹਨ ਕੋ ਸੋਝੀ ਨਹੀਂ, ਜੋ ਪੇਖਾ ਤਿਸ ਬਣ ਆਵੈ। ਕਥਨ ਕਰਕੇ ਦੱਸਣ ਦੀ ਹੋਸ਼ ਨਹੀਂ ਰਹਿੰਦੀ, ਜਿਹੜਾ ਵੇਖਦਾ ਉਸ ਨੂੰ ਆਨੰਦ ਬਣਿਆ ਆਉਂਦਾ ਹੈ। ਸੋ ਐਸਾ ਜਿਹੜਾ ਆਨੰਦ ਹੈ ਮਨ ਨੂੰ ਮਹਾਰਾਜ ਆਪਦੇ ਚ ਮੇਲ ਲੈਂਦਾ ਹੈ। ਮਨ ਮੇਲੇ
ਮਨ ਮੇਲੇ ਕੀਮਤ ਪਾਇਂਦਾ।
ਉਹ ਉਹਦੇ ਚ ਜਦੋਂ ਮਿਲ ਜਾਂਦਾ, ਕੀਮਤ ਪਾ ਲੈਂਦੇ, ਜਿਵੇਂ ਨਦੀਆਂ ਨਾਲ ਸਮੁੰਦਰ 'ਚ ਮਿਲ ਕੇ ਸਮੁੰਦਰ ਹੀ ਬਣ ਜਾਂਦੇ ਆ, ਐ ਉਹ ਕੀਮਤ ਪਾ ਲੈਂਦੇ, ਉਹਦੇ ਵਿੱਚ ਅਭੇਦ ਹੋ ਜਾਂਦੇ, ਉਹ ਕੀਮਤ ਪੈਂਦੀ ਹੈ ਉਸਦੀ। ਉਂਗਲੀ ਨਾਲ ਇਸ਼ਾਰੇ ਨਾਲ ਕੀਮਤ ਨਹੀਂ ਪਾਈ ਜਾ ਸਕਦੀ, ਇੰਨਾ ਕੁ ਹੈ।
ਕਾਇਆ ਵਿੱਚ ਵਸਤ ਕੀਮਤ ਨਹੀਂ ਪਾਈ।
ਵੇਖ ਲਓ ਕਾਇਆ ਵਿੱਚ ਹੀ ਵਸਦਾ ਸਾਰਿਆਂ ਦੀ ਦੇਹ 'ਚ ਹੀ, ਪਰ ਉਹਦੀ ਕੀਮਤ ਨਹੀਂ ਕਿਸੇ ਪਾਸੋਂ ਪਾਈ ਜਾਂਦੀ, ਜਾਣਿਆ ਨਹੀਂ ਜਾਂਦਾ ਹੈ।
ਗੁਰਮੁਖ ਆਪੇ ਦੇ ਵਡਿਆਈ।
ਹਾਂ, ਜਿਹੜੇ ਗੁਰਮੁਖ ਬਣਾਏ ਹੈ ਉਹਨੂੰ ਆਪਣੇ ਸਰੂਪ ਦੀ ਵਡਿਆਈ ਮਹਾਰਾਜ ਸਾਹਿਬ ਆਪ ਬਖਸ਼ ਦਿੱਤੀ ਹੈ।
ਜਿਸ ਦਾ ਹੱਟ ਸੋਈ ਵਥ ਜਾਣੈ।
ਇਹ ਜਿਵੇਂ ਜਿਸ ਗੁਰੂ ਨਾਨਕ ਸਾਹਿਬ ਦਾ ਇੱਕ ਹੱਟ ਸਾਹਿਬ ਸਥਾਨ ਹੈ, ਇਹਦੇ ਵਿੱਚ ਸਾਧ ਸੰਗਤ ਜੀ ਸੇਵਾ ਕਰਦੇ ਹਾਂ, ਸੰਗਤਾਂ ਨੂੰ ਕੁੱਜੀ ਮਿਲੀ ਹੈ, ਉਹਦੇ ਵਿੱਚ ਹੱਟ ਸਾਹਿਬ ਦਾ ਨਿਸ਼ਾਨ ਮਹਾਰਾਜ ਦੇ, ਉਹਦੇ ਨਾਲ ਤੱਕੜੀ ਦਾ ਨਿਸ਼ਾਨ ਹੈ ਵਿੱਚ, ਉਹ ਸੁਲਤਾਨ ਲੋਧੀ ਦਾ ਉੱਤੇ ਨਾਂ ਹੈ। ਇਸ ਪ੍ਰਕਾਰ ਜਿਸ ਦਾ ਹੱਟ ਸਾਹਿਬ ਹੈ ਉਹੀ ਮਹਾਰਾਜ ਸਾਹਿਬ ਜਾਣਦੇ ਹੈ। ਇਹ ਸਾਧ ਸੰਗਤ ਦੀ ਹੱਟ ਜਿਸ ਵਾਹਿਗੁਰੂ ਨੇ ਬਣਾਈ ਹੈ ਉਹੀ ਜਾਣਦਾ ਹੈ ਵਿਧੀ ਨੂੰ, ਆਪਦੀ ਪ੍ਰਾਪਤੀ ਨੂੰ।
ਗੁਰਮੁਖ ਦੇ ਨਾ ਪਛੋਤਾਇਂਦਾ।
ਜਿਨ੍ਹਾਂ ਗੁਰਮੁਖਾਂ ਨੂੰ ਮਹਾਰਾਜ ਸਾਹਿਬ ਨਾਮ ਦਾਨ ਦਿੰਦੇ, ਉਹਨਾਂ ਚਿੱਤ ਫਿਰ ਪਸ਼ਚਾਤਾਪ ਨਹੀਂ ਕਰਦਾ ਹੈ।
ਹਰ ਜੀਉ ਸਭ ਮਹਿ ਰਹਿਆ ਸਮਾਈ।
ਹਰੀ ਅਕਾਲ ਪੁਰਖ ਵਾਹਿਗੁਰੂ ਸਾਰਿਆਂ 'ਚ ਲੀਨ ਹੋ ਰਿਹਾ, ਮਿਲ ਰਿਹਾ ਹੈ।
ਗੁਰ ਪ੍ਰਸਾਦੀ ਪਾਇਆ ਜਾਈ।
ਸਤਿਗੁਰਾਂ ਦੀ ਜਿਹਨਾਂ ਤੇ ਕਿਰਪਾ ਹੋਈ ਉਹਨਾਂ ਦੇ ਪਾਸੋਂ ਭਾਈ ਪਾਇਆ ਜਾਂਦਾ
<laughs> ਆਪੇ ਮੇਲ ਮਿਲਾਏ ਆਪੇ,
ਜਿਨ੍ਹਾਂ ਨੂੰ ਆਪ ਦੇ ਸਰੂਪ 'ਚ ਮੇਲੇ ਹੋਇਆ ਸਤਿਗੁਰੂ ਆਪ ਉਹਨਾਂ ਨੂੰ ਗੁਰਾਂ ਦੇ ਨਾਲ ਮੇਲਦਾ ਹੈ, ਉਹਨੂੰ ਆਪਣੇ ਨਾਮ ਦੇ ਮੇਲ 'ਚ ਮਿਲਾਉਂਦਾ ਹੈ। ਜਿਹਨਾਂ ਨੂੰ ਨਾਮ ਦੇ ਮੇਲ 'ਚ ਮਿਲਾਉਂਦਾ, ਆਪਣੇ ਸਰੂਪ ਦੇ ਮੇਲ 'ਚ ਉਹਨਾਂ ਨੂੰ ਮਿਲਾ ਲੈਂਦਾ ਹੈ।
ਸਬਦੇ ਸਹਿਜ ਸਮਾਇਦਾ।
ਸ਼ਬਦ ਦੁਆਰਾ ਭਾਈ ਸਹਿਜੇ ਸ਼ਾਂਤੀ ਨਾਲ ਨਿਰਜਤਨੀ ਸਮਾ ਜਾਂਦਾ, ਮਹਾਰਾਜ ਦੇ ਚ ਭੇਦ ਹੋ ਜਾਂਦਾ ਹੈ।
ਆਪੇ ਸੱਚਾ ਸ਼ਬਦ ਮਿਲਾਏ,
ਆਪ ਹੀ ਸੱਚੇ ਪਾਤਸ਼ਾਹ ਸ਼ਬਦ ਨਾਲ ਸਿੱਖ ਨੂੰ ਮੇਲਦਾ ਹੈ।
ਸਬਦੇ ਵਿੱਚੋਂ ਭਰਮ ਚੁਕਾਏ।
ਸ਼ਬਦ ਦੀ ਕਮਾਈ ਕਰਾ ਕੇ ਸਾਰੇ ਹਿਰਦੇ ਦੇ ਭਰਮ ਨੂੰ ਚੱਕ ਦਿੰਦਾ, ਅੰਦਰੋਂ ਮੇਟ ਦਿੰਦਾ ਹੈ।
ਨਾਨਕ ਨਾਮ ਮਿਲੈ ਵਡਿਆਈ,
ਇਉਂ ਸਤਿਗੁਰੂ ਜੀ ਕਹਿੰਦੇ ਮਹਾਰਾਜ ਦੇ ਨਾਮ ਕਰਕੇ ਭਾਈ ਇਹ ਸਾਰੀ ਵਡਿਆਈ ਮਿਲਦੀ ਹੈ।
ਨਾਮੇ ਹੀ ਸੁਖ ਪਾਇਦਾ।
ਪਰਮੇਸ਼ਰ ਦੇ ਨਾਮ ਕਰਕੇ ਜੋ ਕੋਈ ਸੁੱਖ ਪਾਉਂਦਾ, ਭਗਤ ਜਨ ਜੀਵਨ ਮੁਕਤੀ ਦਾ ਸੁੱਖ ਵੀ ਨਾਮ ਕਰਕੇ ਪਾਉਂਦੇ ਹੈ। ਮਲ ਵਿਖੇਪ ਵਰਨ ਆਦਿਕਾਂ ਨੂੰ ਮੇਟਣ ਵਾਸਤੇ ਗਿਆਨ ਦੀ ਪ੍ਰਾਪਤੀ ਦਾ ਸੁੱਖ ਵੀ ਇਸ ਪ੍ਰਕਾਰ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਨਾਮ ਨਾਲ ਹੀ ਭਾਈ ਪਾਉਂਦਾ ਜੋ ਕੋਈ ਪਾਉਂਦਾ ਹੈ। ਐਸਾ ਅੰਮ੍ਰਿਤ ਉਪਦੇਸ਼ ਸਤਿਗੁਰੂ ਜੀ ਨੇ ਇੱਥੋਂ ਤੱਕ 22 ਮਹਾਰਾਜ ਦੇ ਸੋਲਹੇ ਹੋਏ ਹੈ, 2 ਸੋਲਹੇ ਅੱਗੇ 24 ਸੋਲਹੇ ਮਹਾਰਾਜ ਤੀਜੇ ਪਾਤਸ਼ਾਹ ਨੂੰ ਉਚਾਰੇ ਹਨ।
ਆਪੇ ਸੱਚਾ ਸ਼ਬਦ ਮਿਲਾਏ, ਸਬਦੇ ਵਿੱਚੋਂ ਭਰਮ ਚੁਕਾਏ। ਨਾਨਕ ਨਾਮ ਮਿਲੈ ਵਡਿਆਈ, ਨਾਮੇ ਹੀ ਸੁਖ ਪਾਇਦਾ।
ਨਾਨਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।